ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਹਜੂਰ ਸਾਹਿਬ ਦੀ ਧਰਤੀ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੇਜਿਆ ਨਾ ਪੰਜਾਬ ਦੀ ਧਰਤੀ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲੈਣ ਵਾਸਤੇ, ਤੇ ਕਹਿੰਦੇ ਨੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਅੱਗੇ ਹੋ ਕੇ ਸਾਥ ਦਿੱਤਾ ਨਾਲ ਬਾਬੇ ਬੰਦਾ ਸਿੰਘ ਬਹਾਦਰ ਦੇ। ਜਿਹੜੀ ਸਰਹੰਦ ਦੀ ਲੜਾਈ ਹੋਈ ਹੈ, ਇਹਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਾਮਲ ਹੋਏ ਨੇ ਚੱਪੜਚਿੜੀ ਦੀ ਲੜਾਈ ਦੇ ਵਿੱਚ, ਜਦੋਂ ਵਜ਼ੀਰ ਖਾਨ ਦਾ ਸੋਧਾ ਲਾਇਆ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਪੁੱਛਦੇ ਐ, ਸਿੰਘਾਂ ਨੇ ਵੇਖਿਆ ਵੀ ਜੰਗ ਤਾਂ ਸਾਰੇ ਹੀ ਕਰਦੇ ਨੇ, ਪਰ ਜਿੰਨੇ ਜੋਸ਼ ਨਾਲ ਬਾਬਾ ਦੀਪ ਸਿੰਘ ਜੀ ਲੜਦੇ, ਇੰਨੇ ਜੋਸ਼ ਨਾਲ ਹੋਰ ਨਹੀਂ ਕੋਈ ਲੜਦਾ। ਕਾਰਨ ਕੀ ਹੈ? ਜਦੋਂ ਜੰਗ ਜਿੱਤਿਆ ਗਿਆ, ਸਾਰਾ ਖਾਲਸਾ ਇਕੱਠਾ ਹੋਇਆ ਆਨੰਦਪੁਰ ਸਾਹਿਬ, ਆ ਗੌਰ ਨਾਲ ਸੁਣਿਓ ਗੱਲ। ਉਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਾਬਾ ਦੀਪ ਸਿੰਘ ਸਾਹਿਬ ਨੂੰ ਪੁੱਛਿਆ, ਬਾਬਾ ਜੀ, ਜੰਗ ਤਾਂ ਅਸੀਂ ਵੀ ਲੜੀ ਹੈ, ਪਰ ਤੁਹਾਡੇ ਤੇ ਸਾਡੇ ਲੜਨ ਵਿੱਚ ਫਰਕ ਬਹੁਤ ਹੈ। ਤੁਸੀਂ ਇੰਨਾ ਜੋਸ਼ ਕਿੱਥੋਂ ਲੈ ਕੇ ਆਉਂਦੇ ਹੋ ਲੜਾਈ ਦੇ ਵਿੱਚ? ਤੇ ਬਾਬਾ ਦੀਪ ਸਿੰਘ ਸਾਹਿਬ ਪਤਾ ਕੀ ਕਹਿੰਦੇ ਨੇ? ਜਦੋਂ ਸਰਹੰਦ ਦੀ ਲੜਾਈ ਜਿੱਤੀ ਹੈ, ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਲਿਆ ਨਾ ਬਾਬਾ ਬੰਦਾ ਸਿੰਘ ਬਹਾਦਰ ਨੇ, ਤੇ ਬਾਬਾ ਦੀਪ ਸਿੰਘ ਜੀ ਕਹਿੰਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ, ਕਹਿੰਦੇ ਬਾਬਾ ਜੀ, ਤੁਸੀਂ ਤਾਂ ਸੁਣਿਆ ਨਾ ਕਿ ਸਾਹਿਬਜ਼ਾਦੇ ਐਦਾਂ ਦੇ ਸੀ, ਇਹੋ ਜਿਹੇ ਕੌਤਕ ਸੀ। ਕਹਿੰਦੇ ਮੈਨੂੰ ਤਾਂ ਜੋਸ਼ ਆ ਜਾਂਦਾ, ਮੈਂ ਤੇ ਆਪਣੇ ਹੱਥੀਂ ਖਿਡਾਉਂਦਾ ਰਿਹਾ।
ਸਤਿ ਸ੍ਰੀ ਅਕਾਲ।
ਮੈਂ ਇਹਨਾਂ ਹੱਥਾਂ ਨਾਲ ਸਾਹਿਬਜ਼ਾਦਿਆਂ ਨੂੰ ਖਿਡਾਇਆ ਹੈ, ਤਾਂ ਮੈਨੂੰ ਜੋਸ਼ ਆਉਂਦਾ ਹੈ, ਤਾਂ ਮੈਨੂੰ ਜੀ ਕਰਦਾ ਮੇਰਾ ਜਾਂ ਮਰ ਜਾਂ ਜਾਂ ਮਾਰ ਦਿਆਂ। ਇਹਨਾਂ ਨੇ ਛੋਟੇ ਛੋਟੇ ਬੱਚਿਆਂ ਤੇ ਤਰਸ ਵੀ ਨਹੀਂ ਕੀਤਾ। ਉੱਥੇ ਬਾਬਾ ਦੀਪ ਸਿੰਘ ਜੀ ਨੂੰ ਸਾਰੀ ਕੌਮ ਨੇ ਇਕੱਠੇ ਹੋ ਕੇ ਜਿੰਦਾ ਸ਼ਹੀਦ ਦਾ ਖਿਤਾਬ ਦਿੱਤਾ ਸੀ।